ਇਹ ਦੋ ਰੰਗ ਵਾਲੇ ਕੁੰਡੇ ਆਪਾਂ ਪਹਿਲਾਂ ਕਿੰਗਰੀ ਵਾਲੇ, ਪਹਿਲਾਂ ਮੈਂ ਤੁਹਾਨੂੰ ਇਹਦੀ ਵੀਡੀਓ ਪਾ ਚੁੱਕੀ ਹਾਂ ਸਟੈਪ ਬਾय ਸਟੈਪ। ਅਗਰ ਤੁਸੀਂ ਨਹੀਂ ਦੇਖਿਆ ਤਾਂ ਤੁਸੀਂ, ਮੈਂ ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਉੱਥੇ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਅੱਜ ਆਪਾਂ ਇਹੀ ਦੋ ਰੰਗ ਵਾਈਟ ਪਲੱਸ ਬਲੂ ਲੈ ਕੇ ਦੋ ਰੰਗ ਦਾ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਡਿਜ਼ਾਈਨ ਬਿਲਕੁਲ ਅਮੇਜ਼ਿੰਗ ਹੈ, ਅਲੱਗ ਹੈ, ਬਿਲਕੁਲ ਹੀ ਅਲੱਗ ਜਿਹੀ ਲੁੱਕ ਆਊਗੀ। ਚਲੋ ਫਿਰ ਸ਼ੁਰੂ ਕਰਦੇ ਹਾਂ। ਤੇ ਕੁੰਡੇ ਤੁਸੀਂ ਇਹ ਵਾਲੇ ਅਗਰ ਵੀਡੀਓ ਨਹੀਂ ਦੇਖੀ ਤਾਂ ਦੇਖ ਕੇ ਪਾ ਸਕਦੇ ਹੋ। ਦੇਖੋ ਇਹਦੀ ਵੀ ਲੁੱਕ ਕਿੰਨੀ ਪਿਆਰੀ ਆਈ ਹੋਈ ਆ, ਦੇਖੋ। ਤੇ ਇਸੇ ਦੋ ਰੰਗ 'ਚ ਅੱਜ ਆਪਾਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਤੇ ਕਿਉਂਕਿ ਸਾਡੇ ਕੁੰਡੇ ਪਾ ਕੇ ਇੱਧਰ ਆਇਆ ਸੀ ਇਹ ਵਾਲਾ ਧਾਗਾ, ਤਾਂ ਅਸੀਂ ਜਿਹੜਾ ਆਪਣਾ ਪੈਟਰਨ ਆ ਉਹ ਵੀ ਸ਼ੁਰੂ ਹੋਣਾ ਸਾਡਾ ਪੁੱਠੀ ਰੋ ਤੋਂ ਹੀ। ਪੁੱਠੀ ਰੋ ਤੋਂ ਸਾਡਾ ਪੈਟਰਨ ਸ਼ੁਰੂ ਹੋਣਾ। ਤਾਂ ਅਸੀਂ ਲੈ ਲਿਆ ਆਪਣਾ ਬਲੂ ਕਲਰ। ਬਲੂ ਕਲਰ ਦੇ ਨਾਲ ਪੈਟਰਨ ਦੀ ਫਸਟ ਰੋ ਪਾ ਲੈਣੀ ਪੂਰੀ ਦੀ ਪੂਰੀ ਪੁੱਠੀ, ਤੇ ਨਾਲ ਹੀ ਪੂਰੀ ਰੋ ਪਾਉਂਦੇ ਆ ਪੁੱਠੀ। ਤੇ ਨਾਲ ਹੀ ਤੁਹਾਨੂੰ ਇੱਕ ਰਿਕੁਐਸਟ ਕਰਦੇ ਆ, ਪਲੀਜ਼ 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 ਮੇਰੇ ਚੈਨਲ ਨੂੰ ਜੇਕਰ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ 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 ਕਰ ਦਿਓ ਜੀ, ਬਿਲਕੁਲ ਫ੍ਰੀ ਹੈ, ਇਹਨੂੰ ਪਲੀਜ਼ ਕਰੋ। ਤੇ ਪਲੀਜ਼ ਲਾਈਕ ਵੀ ਇੱਕ ਕਰ ਦਿਆ ਕਰੋ, ਤੇ ਜੇ ਹੋ ਸਕਦਾ ਤਾਂ ਪਲੀਜ਼ ਕਮੈਂਟ ਵੀ ਕਰ ਦਿਆ ਕਰੋ। ਚਾਹੇ ਤੁਹਾਨੂੰ ਚੰਗੀ ਲੱਗਦਾ ਤਾਂ ਕਮੈਂਟ ਕਰ ਦਿਓ, ਨਹੀਂ ਲੱਗਦੀ ਤਾਂ ਵੀ ਕਮੈਂਟ ਕਰ ਦਿਓ, ਕੋਈ ਚੱਕਰ ਨਹੀਂ ਹੈ। ਤੇ ਇਹ ਵਾਲਾ ਦੱਸਿਓ ਵੀ ਇਹ ਵਾਲੇ ਕੁੰਡੇ ਤੁਹਾਨੂੰ ਕਿੱਦਾਂ ਦੇ ਲੱਗੇ ਤੇ ਇਹ ਵਾਲਾ ਪੈਟਰਨ ਕਿੱਦਾਂ ਦਾ ਲੱਗਿਆ। ਤੇ ਨਾਲੇ ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਮੇਰੀ ਵੀਡੀਓ ਕਿੱਥੋਂ ਦੇਖਦੇ ਹੋ। ਤਾਂ ਫਿਰ ਅਸੀਂ ਆ ਗਏ ਆਪਣੀ ਪਹਿਲੀ ਰੋ ਕੰਪਲੀਟ ਕਰਕੇ। ਪਹਿਲੀ ਰੋ ਅਸੀਂ ਬੈਕ ਸਾਈਡ ਤੋਂ ਸ਼ੁਰੂ ਕੀਤਾ, ਦੂਜਾ ਰੰਗ ਲਗਾਇਆ, ਪੁੱਠੀ ਸਿਲਾਈ ਅਸੀਂ ਪਹਿਲੀ ਪਾ ਲਈ ਹੋਈ ਹੈ। ਤੇ ਪੁੱਠੀ ਸਿਲਾਈ ਪਾ ਕੇ ਅਸੀਂ ਆ ਗਏ ਹਾਂ ਹੁਣ ਆਪਣੀ ਸਿੱਧੀ ਸਾਈਡ ਤੇ। ਸਿੱਧੀ ਸਾਈਡ ਜਰਾ ਧਿਆਨ ਨਾਲ ਦੇਖਿਓ ਵੀ ਇਹ ਆਪਾਂ ਕਿੱਦਾਂ ਬਣਾਉਣੀ ਆ। ਦੇਖੋ, ਤੇ ਇਸ ਪੈਟਰਨ ਲਈ ਸਾਨੂੰ ਕੁੰਡੇ ਚਾਹੀਦੇ ਆ 4 ਦੇ ਮਲਟੀਪਲ। 4 ਦੇ ਮਲਟੀਪਲ ਅਸੀਂ ਕੁੰਡੇ ਪਾਣੇ ਆ। ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਇੱਕ ਕੁੰਡੇ ਪੁੱਠੇ ਤੋਂ ਬਾਅਦ ਧਾਗੇ ਨੂੰ ਕੀਤਾ ਪਿੱਛੇ। ਫਿਰ ਅਗਲੇ ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਥੋਂ ਆ ਦੇਖੋ, ਦੋ ਕੁੰਡਿਆਂ ਤੋਂ ਬਾਅਦ ਇੱਥੇ ਸਿਲਾਈ ਪਾਈ, ਇੱਥੋਂ ਇੱਕ ਕੁੰਡਾ ਚੁੱਕਿਆ। ਇੱਕ ਕੁੰਡਾ ਚੁੱਕਣ ਤੋਂ ਬਾਅਦ ਅਸੀਂ ਇੱਦਾਂ ਹੀ ਇੱਥੇ ਸਿਲਾਈ 'ਚ ਇਹਨੂੰ ਪਾ ਲੈਣਾ। ਪਾਉਣ ਤੋਂ ਬਾਅਦ ਅਸੀਂ ਪਹਿਲਾ ਤੇ ਦੂਜਾ ਦੋਨੇ ਕੁੰਡਿਆਂ ਨੂੰ ਬੁਣ ਲੈਣਾ ਸਿੱਧਾ। ਆ ਦੇਖੋ, ਦੋਨਾਂ ਨੂੰ ਸਿੱਧਾ ਬੁਣ ਲਿਆ, ਜਿਹੜਾ ਕੁੰਡਾ ਅਸੀਂ ਨੀਚੋਂ ਲਿਆ ਸੀ ਉਹ ਵੀ ਤੇ ਵੀ, ਤੇ ਫਿਰ ਆਹ ਵਾਲਾ ਕੁੰਡਾ ਇਹਨੂੰ ਵੀ ਅਸੀਂ ਇੱਦਾਂ ਹੀ ਸਿੱਧਾ ਬੁਣ ਲੈਣਾ। ਠੀਕ ਹੈ, ਇਸ ਤੋਂ ਬਾਅਦ ਧਾਗਾ ਆਪਣੇ ਵੱਲ ਕਰਕੇ ਅਗਲਾ ਕੁੰਡਾ ਪੁੱਠਾ। ਇਹ ਸਾਡਾ 4 ਕੁੰਡਿਆਂ ਤੇ ਪੈਟਰਨ ਪੈ ਗਿਆ। ਦੇਖੋ ਫਿਰ ਇੱਕ ਵਾਰੀ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਬਾਅਦ ਸਿਲਾਈ ਪਾਈ ਅਸੀਂ, ਸਿਲਾਈ ਪਾ ਕੇ ਇੱਥੋਂ ਇੱਕ ਕੁੰਡੇ ਨੂੰ ਚੁੱਕਿਆ, ਕੁੰਡੇ ਨੂੰ ਚੁੱਕਣ ਤੋਂ ਬਾਅਦ ਇੱਦਾਂ ਹੀ ਅਸੀਂ ਸਿਲਾਈ ਤੇ ਪਾ ਲਿਆ। ਤੇ ਇਸ ਤੋਂ ਬਾਅਦ ਅਸੀਂ ਪਹਿਲਾ ਜਿਹੜਾ ਕੁੰਡਾ ਚੁੱਕਿਆ ਤੇ ਇੱਕ ਇਹਦੇ ਨਾਲ ਕੁੰਡਾ ਹੋਰ ਲੈ ਕੇ ਦੋ ਦਾ ਇੱਕ ਕਰ ਲੈਣਾ। ਸਿੱਧਾ ਹੀ, ਬੈਕ ਲੂਪ ਤੋਂ ਨਹੀਂ ਕਰ ਰਹੇ ਅਸੀਂ, ਸਿੱਧਾ ਹੀ ਕਰ ਰਹੇ ਹਾਂ। ਸਿੱਧਾ ਦੋ ਦਾ ਇੱਕ ਕੀਤਾ, 2 ਦਾ 1 ਕਰਨ ਤੋਂ ਬਾਅਦ ਇਹ ਕੁੰਡਾ ਸਿੱਧਾ ਇਹ ਵੀ ਬੁਣ ਲਿਆ, ਫਿਰ ਧਾਗਾ ਆਪਣੇ ਵੱਲ, ਅਗਲਾ ਕੁੰਡਾ ਫਿਰ ਪੁੱਠਾ। ਇਹ ਚਾਰ ਕੁੰਡਿਆਂ ਦਾ ਸਾਡਾ ਪੈਟਰਨ ਬਣ ਗਿਆ। ਇੱਕ ਵਾਰੀ ਫਿਰ ਦੇਖੋ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਬਾਅਦ ਸਿਲਾਈ ਪਾ ਕੇ ਇੱਕ ਕੁੰਡਾ ਚੁੱਕਿਆ, ਇੱਕ ਕੁੰਡਾ ਚੁੱਕਣ ਤੋਂ ਬਾਅਦ ਉਹਨੂੰ ਇੱਦਾਂ ਸਿਲਾਈ 'ਚ ਪਾਇਆ ਤੇ 2 ਦਾ ਕੀਤਾ ਅਸੀਂ ਇੱਦਾਂ ਇੱਕ। ਦੋ ਕੁੰਡੇ ਇਕੱਠੇ ਲੈ ਕੇ 2 ਦਾ 1 ਕਰ ਲਿਆ। 2 ਦਾ 1 ਕਰਨ ਤੋਂ ਬਾਅਦ ਆਹ ਵਾਲਾ ਜਿਹੜਾ ਸਿੱਧਾ ਕੁੰਡਾ ਇਹਨੂੰ ਵੀ ਅਸੀਂ ਬੁਣ ਲਿਆ ਤੇ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਤੇ ਇਹ ਸਾਡਾ ਚਾਰ ਕੁੰਡਿਆਂ ਦਾ ਪੈਟਰਨ ਬਣ ਗਿਆ ਹੋਇਆ। ਦੇਖੋ, ਫੇਰ ਧਾਗਾ ਸਾਡਾ ਆਪਣੇ ਵੱਲ ਹੀ ਹੈ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਪੁੱਠੇ ਤੋਂ ਬਾਅਦ ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਬਾਅਦ ਦੇਖੋ ਸਿਲਾਈ ਪਾਈ, ਸਿਲਾਈ ਪਾ ਕੇ ਕੁੰਡਾ ਚੁੱਕਿਆ, ਚੁੱਕਣ ਤੋਂ ਬਾਅਦ ਇੱਦਾਂ ਇਹਨੂੰ ਇੱਥੇ ਪਾ ਲਿਆ। ਫਿਰ ਅਸੀਂ ਕੀਤਾ 2 ਦਾ 1। 2 ਦਾ 1 ਕਰਨ ਤੋਂ ਬਾਅਦ ਅਸੀਂ ਅਗਲੇ ਕੁੰਡੇ ਨੂੰ ਵੀ ਬੁਣ ਲਿਆ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਕੇ ਚੌਥਾ ਕੁੰਡਾ ਪੁੱਠਾ। ਪੈਟਰਨ ਦੀ ਸੈਕਿੰਡ ਰੋ ਪੂਰੀ ਦੀ ਪੂਰੀ ਸਾਡੀ ਇੱਦਾਂ ਹੀ ਪੈਣੀ ਹੈ। ਪੈਟਰਨ ਦੀ ਦੂਸਰੀ ਤੀਸਰੀ ਸਿਲਾਈ, ਸੌਰੀ, ਪੈਟਰਨ ਦੀ ਤੀਸਰੀ ਸਿਲਾਈ ਰੋਂਗ ਸਾਈਡ ਤੇ ਅਸੀਂ ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ, ਅਗਲਾ ਕੁੰਡਾ ਧਾਗਾ ਆਪਣੇ ਵੱਲ ਕਰਕੇ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਪੈਟਰਨ ਦੀ ਥਰਡ ਰੋ ਅਸੀਂ ਇੱਦਾਂ ਹੀ ਪਾ ਲੈਣੀ ਹੈ ਤੇ ਜਲਦੀ ਜਲਦੀ ਪੈਟਰਨ ਦੀ ਥਰਡ ਰੋ ਕੰਪਲੀਟ ਕਰਕੇ ਆ ਜਾਂਦੇ ਹਾਂ ਪੈਟਰਨ ਦੀ ਫੋਰਥ ਰੋ। ਜਲਦੀ ਜਲਦੀ ਇਹਨੂੰ ਕਰ ਲੈਣਾ ਕੰਪਲੀਟ, ਕਿਉਂਕਿ ਦੋ ਸਿੱਧੇ ਦੋ ਪੁੱਠੇ ਹੀ ਪਾਣੇ ਹੈ ਤੇ ਜਿਹੜੇ ਦੋ ਅਸੀਂ ਇੱਧਰੋਂ ਪਾਏ ਹੋਏ ਸੀਗੇ ਅੱਗੋਂ ਪੁੱਠੇ ਸੀ, ਉਹ ਇੱਧਰੋਂ ਸਿੱਧੇ ਪੈ ਜਾਣੇ ਆ ਤੇ ਜਿਹੜੇ ਉੱਧਰੋਂ ਸਿੱਧੇ ਦੋ ਦਾ ਇੱਕ ਕੀਤਾ ਸੀ ਤੇ ਇੱਕ ਸਿੱਧਾ ਬੁਣਿਆ ਸੀ, ਉਹਨਾਂ ਨੂੰ ਅਸੀਂ ਇੱਧਰੋਂ ਪੁੱਠਾ ਬੁਣ ਦੇਣਾ। ਲਾਸਟ ਵਾਲੇ ਕੁੰਡੇ ਲਾਸਟ ਸਿੱਧਾ, ਐ ਸਟਿਚ ਵਾਲਾ ਕੁੰਡਾ ਧਾਗਾ ਆਪਣੇ ਵੱਲ ਕਰਕੇ ਬੁਣ ਲਿਆ ਪੁੱਠਾ। ਹੁਣ ਅਸੀਂ ਆ ਗਏ ਆਪਣੇ ਪੈਟਰਨ ਦੀ ਫੋਰਥ ਰੋ ਦੇ ਵਿੱਚ। ਪੈਟਰਨ ਦੀ ਫੋਰਥ ਰੋ ਜ਼ਰਾ ਧਿਆਨ ਨਾਲ ਦੇਖਿਓ। ਪਹਿਲੇ ਕੁੰਡੇ ਐ ਸਟਿਚ ਵਾਲੇ ਨੂੰ ਤੁਸੀਂ ਐ ਸਟਿਚ ਕਰ ਲਓ, ਚਾਹੇ ਸਿੱਧਾ ਬੁਣ ਲਓ, ਤੁਹਾਡੀ ਮਰਜ਼ੀ। ਇਸ ਤੋਂ ਬਾਅਦ ਅਗਲੇ ਆ ਗਏ ਸਾਡੇ ਇੱਕ ਪੁੱਠਾ, ਦੋ ਸਿੱਧੇ, ਇੱਕ ਪੁੱਠਾ। ਇਹ ਚਾਰ ਕੁੰਡੇ ਆ ਜਿਸ ਤੇ ਅਸੀਂ ਪੈਟਰਨ ਪਾ ਰਹੇ ਹਾਂ। ਹੁਣ ਅਸੀਂ ਕੀ ਕਰਨਾ, ਇਹ ਵਾਲਾ ਜਿਹੜਾ ਸਿੱਧਾ ਕੁੰਡਾ ਹੈ ਇਹਨੂੰ ਅਸੀਂ ਆਹ ਦੇਖੋ ਥੋੜਾ ਲੂਜ਼ ਕਰਕੇ ਇਹਨੂੰ ਅਸੀਂ ਪਹਿਲਾਂ ਸਿੱਧਾ ਬੁਣ ਲਵਾਂਗੇ। ਪਿੱਛੇ ਵਾਲੇ ਕੁੰਡੇ ਨੂੰ ਅਸੀਂ ਪਹਿਲਾਂ ਬੁਣਨਾ ਹੈ। ਪਿੱਛੇ ਵਾਲੇ ਕੁੰਡੇ ਨੂੰ ਲਿਆ ਸੀ, ਇਹਨੂੰ ਪਹਿਲਾਂ ਬੁਣ ਲਿਆ। ਹੁਣ ਜਿਹੜਾ ਅਗਲਾ ਕੁੰਡਾ ਸੀ ਇਹਨੂੰ ਬੁਣ ਲਿਆ ਸਿੱਧਾ। ਠੀਕ ਹੈ, ਇਹ ਕੁੰਡਾ ਸਿੱਧਾ ਸਾਡਾ ਉਲਟ ਕੇ ਇੱਧਰ ਆ ਗਿਆ। ਹੁਣ ਸਾਡਾ ਅਗਲਾ ਸਿੱਧਾ ਤੇ ਪੁੱਠਾ। ਹੁਣ ਅਸੀਂ ਕੀ ਕਰਨਾ, ਪਹਿਲਾਂ ਪੁੱਠੇ ਵਾਲੇ ਨੂੰ ਇੱਧਰੋਂ ਪਹਿਲਾਂ ਲੈਣਾ ਬੈਕ ਲੂਪ ਤੋਂ, ਪੁੱਠੇ ਵਾਲੇ ਕੁੰਡੇ ਨੂੰ ਬੈਕ ਲੂਪ ਤੋਂ ਬੁਣਨਾ, ਪਰ ਬੁਣਨਾ ਸਿੱਧਾ ਹੈ। ਹੁਣ ਅਸੀਂ ਇਹ ਵਾਲੇ ਕੁੰਡੇ ਨੂੰ ਬੁਣ ਲੈਣਾ ਸਿੱਧਾ।
ਇਹ ਸਾਡਾ 4 ਕੁੰਡਿਆਂ ਤੇ ਪੈਟਰਨ ਬਣ ਕੇ ਕੰਪਲੀਟ ਹੋ ਗਿਆ। ਫਿਰ ਦੇਖੋ ਇੱਕ ਵਾਰੀ, 2 ਸਿੱਧੇ ਤੇ 2 ਹੈਗੇ ਪੁੱਠੇ। ਜਿਹੜੇ 2 ਸਿੱਧੇ ਕੁੰਡੇ ਆ, ਇਸ ਚੋਂ ਪਹਿਲੇ ਸਿੱਧੇ ਕੁੰਡੇ ਨੂੰ ਅਸੀਂ ਲਵਾਂਗੇ। ਪਹਿਲੇ ਸਿੱਧੇ ਕੁੰਡੇ ਨੂੰ ਅਸੀਂ ਲਿਆ, ਆ ਦੇਖੋ ਇੱਦਾਂ ਸਿਲਾਈ ਤੋਂ ਉਤਾਰੇ ਨਹੀਂ, ਇੱਦਾਂ ਹੀ ਲੈ ਕੇ ਪਹਿਲਾ ਸਿੱਧਾ ਕੁੰਡਾ ਬੁਣ ਲਿਆ ਅਸੀਂ ਇੱਦਾਂ। ਇਸ ਤੋਂ ਬਾਅਦ ਅਸੀਂ ਅਗਲਾ ਕੁੰਡਾ ਜਿਹੜਾ ਪੁੱਠਾ ਸੀ ਇਹਨੂੰ ਹੀ ਬੁਣ ਲਿਆ ਸਿੱਧਾ। ਫਿਰ ਅਗਲਾ ਸਿੱਧਾ ਤੇ ਇੱਕ ਪੁੱਠਾ, ਪੁੱਠੇ ਨੂੰ ਲਵਾਂਗੇ ਪਹਿਲਾਂ ਬੈਕ ਲੂਪ ਤੋਂ ਸਿੱਧਾ ਬੁਣ ਲਵਾਂਗੇ ਤੇ ਹੁਣ ਜਿਹੜਾ ਸਿੱਧਾ ਕੁੰਡਾ ਸੀ ਇਹਨੂੰ ਬੁਣ ਲੈਣਾ ਅੱਗੇ ਤੋਂ ਹੀ ਸਿੱਧਾ। ਚਾਰੇ ਕੁੰਡੇ ਅਸੀਂ ਬੁਣ ਕੇ, ਆ ਦੇਖੋ ਸਾਡੇ ਐਦਾਂ ਕੁੰਡਾ ਆਪਸ 'ਚ ਉਲਟ ਗਿਆ ਦੇਖੋ। ਫਿਰ ਦੇਖੋ ਪੁੱਠਾ ਤੇ ਸਿੱਧਾ, ਸਿੱਧੇ ਕੁੰਡੇ ਨੂੰ ਲਿਆ, ਲੂਜ਼ ਕਰਕੇ ਪਹਿਲਾਂ ਬੁਣ ਲਿਆ, ਫਿਰ ਜਿਹੜਾ ਪੁੱਠਾ ਕੁੰਡਾ ਸੀ ਇਹਨੂੰ ਬੁਣ ਲਿਆ ਇੱਦਾਂ। ਸਿੱਧਾ ਕੁੰਡਾ ਸਾਡਾ ਉਲਟ ਕੇ ਅੱਗੇ ਆ ਗਿਆ। ਫਿਰ ਸਿੱਧੇ ਤੇ ਪੁੱਠੇ ਚੋਂ ਪਹਿਲਾਂ ਪੁੱਠਾ ਕੁੰਡਾ ਲਿਆ, ਬੈਕ ਲੂਪ ਤੋਂ ਇਹਨੂੰ ਬੁਣਿਆ ਸਿੱਧਾ, ਤੇ ਹੁਣ ਅਸੀਂ ਇਹ ਵਾਲੇ ਕੁੰਡੇ ਨੂੰ ਬੁਣ ਲਿਆ ਸਿੱਧਾ। ਦੇਖੋ ਅਸੀਂ ਉਲਟਾ ਕੇ ਫਿਰ ਇੱਦਾਂ ਹੀ ਅਸੀਂ ਇਹ ਵਾਲੀ ਪੂਰੀ ਰੋ ਪਾ ਲੈਣੀ ਹੈ। ਸਿੱਧਾ ਬੁਣ ਲਿਆ, ਫਿਰ ਅਗਲੇ ਕੁੰਡੇ ਨੂੰ ਸਿੱਧਾ, ਫਿਰ ਅਸੀਂ ਇਹਨੂੰ ਬੈਕ ਲੂਪ ਤੋਂ ਪਿੱਛੋਂ ਪਹਿਲਾਂ ਸਿੱਧਾ, ਫਿਰ ਅਗਲੇ ਕੁੰਡੇ ਨੂੰ ਸਿੱਧਾ। ਇਹ ਸਾਡੀ ਫੋਰਥ ਰੋ ਕੰਪਲੀਟ ਹੋ ਗਈ ਇੱਕ ਕਲਰ ਦੀ। ਠੀਕ ਹੈ, ਹੁਣ ਅਸੀਂ ਦੂਜੇ ਰੰਗ ਨਾਲ ਵੀ ਚਾਰ ਰੋ ਪਾਣੀਆਂ ਨੇ, ਪਰ ਕਿੱਦਾਂ ਜਰਾ ਧਿਆਨ ਨਾਲ ਦੇਖੋ, ਪਾਣੀ ਇੱਦਾਂ ਹੀ ਹੈ। ਹੁਣ ਅਸੀਂ ਦੂਜਾ ਰੰਗ ਸ਼ੁਰੂ ਕਰ ਲਿਆ, ਚਾਰ ਰੋ ਇਹਦੇ ਨਾਲ ਪੈਣੀਆਂ ਨੇ। ਫਿਰ ਪਹਿਲੀ ਰੋ ਪੂਰੀ ਤੇ ਪੂਰੀ ਪੁੱਠੀ, ਪਹਿਲੀ ਰੋ ਪੁੱਠੀ ਪਾ ਕੇ ਆ ਜਾਂਦੇ ਆਪਣੀ ਦੂਜੀ ਰੋ ਦੇ ਉੱਪਰ। ਅਸੀਂ ਆ ਗਏ ਹੁਣ ਦੂਜੇ ਰੰਗ ਨਾਲ ਪੈਟਰਨ ਦੀ ਸੈਕਿੰਡ ਰੋ। ਹੁਣ ਜਰਾ ਧਿਆਨ ਨਾਲ ਦੇਖਿਓ, ਪਹਿਲਾਂ ਅਸੀਂ ਇੱਥੇ ਪਹਿਲਾ ਕੁੰਡਾ ਐ ਸਟਿਚ ਕਰਕੇ ਇਹ ਚਾਰ ਕੁੰਡਿਆਂ ਤੇ ਪੈਟਰਨ ਪਾਇਆ ਸੀ। ਬਸ ਹੁਣ ਅਸੀਂ ਇਹ ਵਾਲੇ ਚਾਰ ਕੁੰਡਿਆਂ ਤੇ ਪੈਟਰਨ ਪਾਣਾ, ਬਾਕੀ ਸੇਮ ਹੀ ਕਰਨਾ। ਤੇ ਹੁਣ ਅਸੀਂ ਕੀ ਕਰਾਂਗੇ, ਪਹਿਲਾ ਕੁੰਡਾ ਐ ਸਟਿਚ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ। ਪਹਿਲਾਂ ਇੱਕ ਕੁੰਡਾ ਪੁੱਠਾ ਪਾਇਆ ਸੀ, ਹੁਣ ਦੋ ਕੁੰਡੇ ਪੁੱਠੇ ਪਾ ਕੇ ਆ ਦੇਖੋ ਇਹ ਵਾਲੇ ਸਾਡੇ ਆਹ ਵਾਲਾ ਜਿਹੜਾ ਕੁੰਡਾ ਇਹ ਸਾਡੇ ਹੁਣ ਐਕਸਟਰਾ ਕੁੰਡੇ ਹੋ ਗਏ। ਸਾਡਾ ਪੈਟਰਨ ਇਹ ਵਾਲੇ ਹੁਣ ਚਾਰ ਕੁੰਡਿਆਂ ਤੇ ਪੈਣਾ। ਕਿੱਦਾਂ? ਪਹਿਲਾ ਕੁੰਡਾ ਪੁੱਠਾ, ਧਾਗਾ ਪਿੱਛੇ ਕਰਕੇ ਅਗਲੇ ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਥੋਂ ਸਿਲਾਈ ਪਾ ਕੇ ਇੱਕ ਕੁੰਡਾ ਚੁੱਕ ਲੈਣਾ। ਚੁੱਕਣ ਤੋਂ ਬਾਅਦ ਇਹਨਾਂ ਦੋਨਾਂ ਦਾ ਕਰ ਦੇਣਾ ਇੱਕ, ਫਿਰ ਅਸੀਂ ਧਾਗਾ ਆਪਣੇ ਵੱਲ ਕਰਕੇ ਇਹ ਵਾਲੇ ਕੁੰਡੇ ਨੂੰ ਫੇਰ ਸਿੱਧਾ ਬੁਣ ਲੈਣਾ, ਅਗਲਾ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ ਕਰਕੇ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਇੱਕ ਕੁੰਡੇ ਪੁੱਠੇ ਤੋਂ ਬਾਅਦ ਧਾਗਾ ਪਿੱਛੇ ਕਰਕੇ ਇਹ ਵਾਲੇ ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਦਾਂ ਕੁੰਡਾ ਲਵਾਂਗੇ ਇੱਕ, ਲੈਣ ਤੋਂ ਬਾਅਦ ਇੱਥੇ ਪਾ ਕੇ 2 ਦਾ 1, 2 ਦਾ 1 ਕਰਨ ਤੋਂ ਬਾਅਦ ਅਗਲੇ ਕੁੰਡੇ ਨੂੰ ਫਿਰ ਅਸੀਂ ਸਿੱਧਾ ਇੱਦਾਂ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਇੱਦਾਂ ਹੀ ਅਸੀਂ ਫਿਰ ਚਾਰੋਂ ਸੇਮ ਇੱਦਾਂ ਹੀ ਰਿਪੀਟ ਕਰਨੀ ਹੈ ਜਿੱਦਾਂ ਅਸੀਂ ਇਹ ਕੀਤੀਆਂ ਸੀ। ਸਿਰਫ ਫਰਕ ਇਹ ਪਿਆ ਵੀ ਹੁਣ ਅਸੀਂ ਇਹ ਵਾਲੇ ਦੋ ਸਿੱਧੇ ਕੁੰਡਿਆਂ ਤੇ ਪਾ ਲਿਆ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਪਾਉਂਦੇ ਜਾਣਾ। ਜਦੋਂ ਅਸੀਂ ਬਾਰ-ਬਾਰ ਇਹੀ ਸਿਲਾਈਆਂ ਚਾਰ ਚਾਰ ਦੁਹਰਾਉਂਦੇ ਜਾਵਾਂਗੇ ਤਾਂ ਸਾਡੇ ਪੈਟਰਨ ਦੀ ਲੁੱਕ ਆਊਗੀ ਕੁਛ ਇਸ ਤਰ੍ਹਾਂ। ਇਹ ਹੈ ਪੈਟਰਨ ਦੀ ਫਾਈਨਲ ਲੁੱਕ। ਪੈਟਰਨ ਬਣਨ ਤੋਂ ਬਾਅਦ ਇੱਦਾਂ ਲੱਗੂਗਾ। ਦੇਖੋ ਫਰੰਟ ਸਾਈਡ, ਇਹਦੀ ਬੈਕ ਸਾਈਡ। ਚਾਰ ਚਾਰ ਰੋ ਦਾ, ਚਾਰ ਚਾਰ ਰੋ 'ਚ ਸਾਡਾ ਪੈਟਰਨ ਬਣ ਕੇ ਆਇਆ ਤੇ ਚਾਰ ਚਾਰ ਕੁੰਡਿਆਂ 'ਚ ਪਿਆ ਤੇ ਪੈਟਰਨ ਦੀ ਲੁੱਕ ਬਿਲਕੁਲ ਅਲੱਗ ਤੇ ਵਧੀਆ ਆਉਂਦੀ ਹੈ। ਤੇ ਬਣਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦਾ। ਤੁਸੀਂ ਧਿਆਨ ਰੱਖੋ ਜੀ। Okay, bye bye, take care.